ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋਪਾਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਖਾਸਾ ਤੇ ਅੰਮ੍ਰਿਤਸਰ ਸ਼ਹਿਰ ਵੀ ਬਿਲਕੁਲ ਲਾਗੇ ਹੀ ਹੈ। ਛਾਉਣੀ ਦੇ ਲਾਗੇ ਵੀਰ ਜੀ ਉਹਨਾਂ ਦਾ ਘਰ ਆ। ਤੇ ਜਿਹੜਾ ਖਾਸੇ ਤੋਂ ਰਾਮ ਤੀਰਥ ਨੂੰ ਰੋਡ ਜਿਹੜਾ ਜਾਂਦਾ ਵਾ, ਉਹ ਰੋਡ ਦੇ ਬਿਲਕੁਲ ਉੱਪਰ ਹੀ ਆ ਜਿਹੜਾ ਨਵਾਂ ਪੁਲ ਬਣਨ ਦਿਆ, ਪੁਲ ਦੇ ਲਾਗੇ ਬਿਲਕੁਲ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ, ਅੱਜ ਦੂਸਰੀ ਵੀਡੀਓ ਵਾ। ਝੋਟੀਆਂ ਵੀਰ ਜੀ ਹੋਣੀ ਕਹਿੰਦੇ ਵੀ ਅਸੀਂ ਉੱਧਰੋਂ ਜਿਹੜੀਆਂ ਵਾ ਹਰਿਆਣੇ ਵਾਲੀ ਸਾਈਡ ਤੋਂ ਕਹਿੰਦੇ ਲਿਆਈ ਦੀਆਂ ਵਾ, ਤੇ ਚੰਗੀਆਂ ਝੋਟੀਆਂ ਹੁੰਦੀਆਂ ਵਾ ਤੇ ਦੁੱਧ ਵੀ ਚੰਗਾ ਤਿਆਰ ਮੌਕੇ ਤੇ ਤਿਆਰ ਦੱਸਦੇ। ਅੱਜ ਚਾਰ ਤੁਹਾਨੂੰ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦਾ ਇਹ ਵਾਅਦਾ ਵਾ ਵੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ, ਪਰ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਨਾਮ ਦੱਸ ਦਿਓ ਇੱਕ ਵਾਰੀ ਫਿਰ।
ਧਰਮਿੰਦਰ ਸਿੰਘ,
ਠੀਕ ਆ, ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਪਿੰਡ ਬੋਪਾਰਾਏ ਬਾਜ ਸਿੰਘ।
ਹਾਂਜੀ,
ਖਾਸੇ ਵੱਲੋਂ ਆਉਂਦਿਆਂ ਤਿੰਨ ਕਿਲੋਮੀਟਰ ਤੇ ਰਾਮਤੀ ਥੱਲੋਂ ਢਾਈ ਕਿਲੋਮੀਟਰ ਜੋ।
ਠੀਕ ਹੈ ਜੀ।
ਹਾਂਜੀ,
ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਹਾਂ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਹਾਂਜੀ, ਬਸ ਹਾਈਵੇ ਤੇ ਜਿਹੜਾ ਪੁਲ ਬਣਿਆ ਇਹਦੇ ਨਾਲ ਹੀ ਘਰ ਹੈ।
ਛਾਉਣੀ ਲਾਗੇ ਹੀ ਆ ਨਾ, ਖਾਸੇ ਦੀ ਛਾਉਣੀ ਲਾਗੇ ਜਿਹੜਾ ਨਵਾਂ ਬਾਈਪਾਸ ਹਾਈਵੇ ਬਣਿਆ, ਉਹਦਾ ਇੱਕੋ ਹੀ ਪੁਲ ਆਉਣਾ ਰਾਹ 'ਚ ਇੱਧਰ ਜਿਹੜਾ ਵਾ ਖਾਸੇ ਤੋਂ ਰਾਮ ਤੀਰਥ ਰੋਡ ਤੇ, ਉਹਦੇ ਬਿਲਕੁਲ ਲਾਗੇ ਹੀ ਆ ਨਾ ਤੁਹਾਡਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਚੁਰੰਜਾ ਤਰਾਨਵੇਂ ਇੱਕ ਬਾਈ।
ਠੀਕ ਆ, ਤੇ ਉੱਦਣ ਵੀ ਚਾਰ ਝੋਟੀਆਂ ਪਾਈਆਂ ਸੀ, ਉਹ ਵੇਗੀਆਂ ਸੀ?
ਹਾਂਜੀ ਹਾਂਜੀ, ਵੇਖੀਆਂ ਜੀ।
ਉੱਦਣ ਵੀ ਸਾਰੀਆਂ ਉੱਧਰੋਂ ਆਈਆਂ ਸੀ ਹਨਾ?
ਹਾਂਜੀ,
ਤੇ ਅੱਜ ਕਿਹੜੇ ਏਰੀਏ ਦੀਆਂ ਜੀ?
ਤੇ ਅੱਜ ਵੀ ਹਰਿਆਣੇ ਦੀਆਂ ਜੋ।
ਅੱਜ ਵੀ ਸਾਰੀਆਂ ਹਰਿਆਣੇ ਦੀਆਂ ਹੀ ਆ। ਤੇ ਅੱਜ ਚਾਰੇ ਸੂਈਆਂ ਹਨਾ, ਤੇ ਦੁੱਧ ਵੀ ਤਿਆਰ ਮੌਕੇ ਤੇ।
ਹਾਂਜੀ ਹਾਂਜੀ, ਚਾਰੇ ਸੂਈਆਂ। ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰਨੀ ਆ। ਆ ਦੇਖ ਸਕਦੇ ਚੰਗੀ ਬਣੀ ਆ ਥੱਲੇ, ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ ਦੀ ਆ। ਕਿੰਨਵਾਂ ਸੂਆ ਜੀ ਇਹਦਾ?
ਇਹਦਾ ਦੂਜਾ ਸੂਆ ਜੋ, ਪੰਦਰਾਂ ਕਿਲੋ ਦੁੱਧ ਤਿਆਰ ਜੋ ਹੈ ਹਲੇ।
ਤਿਆਰ ਬਿਲਕੁਲ।
ਹਾਂਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੈ ਸੂਈ ਨੂੰ।
ਅੱਛਾ, ਚੌਥੇ ਦਿਨ ਦੀ ਸੂਈ, ਚੌਥੇ ਦਿਨ ਦੀ ਸੂਈ, ਥੱਲੇ ਪੰਦਰਾਂ ਲੀਟਰ ਤਿਆਰ ਜੇ।
ਹਾਂ, ਨਾੜੂ ਨਾਲ ਹੈ ਬੱਚੇ ਦਾ। ਹਾਂਜੀ ਹਾਂਜੀ ਹਾਂਜੀ,
ਤੇ ਥਣ ਵੀ ਇਹਦੇ ਦੇਖ ਸਕਦੇ ਜੇ। ਬਾਕੀ ਸੂਈਆਂ ਸਵਾਈਆਂ ਦੁੱਧ ਦੀ ਚਵਾਈ ਹੋ ਜਾਣੀ। ਬਾਕੀ ਇਹ ਆ ਵੀ ਬੱਚਾ ਤਾਜ਼ਾ ਬਿਲਕੁਲ, ਨਾੜੂ ਜਿਹੜਾ ਨਾਲ ਹੀ ਆ।
ਉਹ ਨਾੜੂ ਨਾਲ ਹੈ ਬੱਚੇ।
ਉਹ ਦੇਖ ਸਕਦੇ ਨਾੜੂ ਜਿਹੜਾ ਤਾਜ਼ਾ ਨਾਲ ਹੀ ਆ। ਕੱਟਾ ਕੱਟੀ ਜੇ ਮਗਰ?
ਕਟਾ।
ਮਗਰ ਕੱਟਾ ਆ। ਚਲੋ ਖੋਲੋ ਹਾਂ ਫਿਰ ਤੋਰੀਏ।
ਨਹੀਂ ਨਹੀਂ, ਰਹਿਣ ਦੇ ਇੱਥੇ ਬੱਚਾ।
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਬਾਕੀ ਆਹ ਦੇਖ ਸਕਦੇ ਰੋਡ ਦੇ ਉੱਪਰ ਹੀ ਘਰ ਆ ਵੀਰ ਜੀ ਉਹਨਾਂ ਦਾ, ਬਿਲਕੁਲ ਰੋਡ ਦੇ ਉੱਪਰ ਲਾਗੇ ਪੁਲ ਆ, ਧੁੰਦ ਕਰਕੇ ਦਿਖਣ ਨਹੀਂ ਦਿਆ। ਬਾਕੀ ਬਿਲਕੁਲ ਸਿੱਧੀ ਝੋਟੀ ਆ, ਆਪਾਂ ਦੇਖ ਸਕਦੇ ਹਾਂ, ਕੋਈ ਫਾਲਤੂ ਮਾਸ ਨਹੀਂ ਵੱਧ ਉੱਪਰ, ਤੇ ਉਤਰਾ ਰਾਜੀ ਪੂਰੀ ਆ।
ਇਹ ਤਾਂ ਜੇ ਦੁੱਧ ਹੋਰ ਵੱਧ ਵੀ ਜਾਊਗੀ ਕਿਤੇ।
ਹਾਂਜੀ, ਦੁ- ਦੁੱਧ ਕਰੂਗੀ ਅਠਾਰਾਂ ਕਿਲੋ।
ਅੱਛਾ, ਤੇ ਮੌਕੇ ਤੇ ਪੰਦਰਾਂ ਲੀਟਰ ਚਵਾ ਕੇ ਦੋਗੇ ਹਨਾ?
ਹਾਂਜੀ ਹਾਂਜੀ, ਚਵਾ ਕੇ ਦਾਂਗੇ ਜੀ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਤੇ ਜੋ ਮਰਜ਼ੀ ਕਰਾ ਲਓ ਤੇ ਦੇ ਦਾਂਗੇ ਹਾਂ ਨਾਲ ਹੀ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ,
ਤੇ ਬਾਕੀ ਚਲੋ ਕੋਈ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
ਆਹੋ ਚਲੋ ਕੋਈ ਨਹੀਂ, ਕਰ ਲਾਂਗੇ ਜੀ।
ਠੀਕ ਆ। ਤੇ ਆ ਵੀ ਸੂਈ ਸਵਾਈ ਆ, ਇਹਦੇ ਮਗਰ ਕੱਟੀ ਜੇ?
ਹਾਂਜੀ, ਸੂਈ ਜੋ ਇਹਦੇ ਮਗਰ ਕੱਟੀ ਜੋ।
ਇਹਦਾ ਵੀ ਤਾਜ਼ਾ ਹੀ ਬੱਚਾ, ਨਾੜੂ ਜਿਹੜਾ ਨਾਲ ਹੀ,
ਹਾਂ, ਨਾੜੂ ਨਾਲ ਹੈ ਬੱਚੇ ਦਾ ਵੇਖੋ।
ਨਾੜੂ ਇਹਦਾ ਵੀ ਨਾਲ ਹੀ ਆ। ਉਹ ਦੇਖ ਸਕਦੇ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਚਾਰ ਦਿਨ ਹੋ ਗਏ ਜੀ ਸੂਈ ਨੂੰ।
ਇਹਨੂੰ ਵੀ ਚਾਰ ਦਿਨ ਆ।
ਹਾਂਜੀ, ਇਹ ਕੋ ਤੇਰਾਂ ਕਿਲੋ ਐ ਤਿਆਰ ਜੋ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਜੀ? ਤਿਆਰ ਜਿਹੜਾ। ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਕਰੂ ਪੰਦਰਾਂ ਸੋਲਾਂ ਕਿਲੋ ਮਾਈ ਤੋਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹਦਾ ਸੂਆ ਕਿੰਨਾ?
ਇਹਦਾ ਦੂਜਾ ਜੋ ਇਹਦਾ ਵੀ।
ਅੱਛਾ, ਇਹਦਾ ਵੀ ਦੂਸਰਾ ਹੀ ਸੂਆ ਆ।
ਹਾਂਜੀ,
ਬਾਕੀ ਇਹ ਵੀ ਜਵਾਨ ਪੂਰੀ ਆ। ਇਹ ਆ ਵੀ ਜੇ ਸਵੇਰੋ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ
ਵੇਖੋ ਝੋਟੀ ਪਿੱਠ ਪੂੜੇ ਦੀ ਕਿੱਡੀ ਆ, ਥਣ ਚੱਡਾ ਖੁੱਲਾ।
ਨਾ। ਦੇਖ ਸਕਦੇ ਥੱਲੇ ਇਹ ਵੀ ਚੰਗੇ ਦੁੱਧ ਵਾਲੀਆਂ ਝੋਟੀਆਂ ਤੁਹਾਨੂੰ ਦਿਖਾਉਂਦੇ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਜੋ ਮਰਜ਼ੀ ਕਰੇ ਪੈਂਤੀ ਚਾਲੀ ਕਰ ਲਈਏ, ਦੇ ਦਾਂਗੇ ਹਾਂ ਨਾਲ ਹੀ ਤੀਹ ਹਜ਼ਾਰ ਦੀ, ਇੱਕ ਲੱਖ ਤੀਹ ਹਜ਼ਾਰ ਦੀ।
ਹਾਂਜੀ, ਇੱਕ ਲੱਖ ਇੱਕ ਲੱਖ ਤੀਹ ਹਜ਼ਾਰ ਦੀ ਹੈ ਨਾ।
ਹਾਂਜੀ,
ਠੀਕ ਹੈ ਜੀ। ਤੇ ਆ ਵੀ ਤਾਜੀ ਸੂਈ, ਇਹਦੇ ਮਗਰ ਕੱਟਾ ਕੱਟੀ ਜੀ? ਇਹਦੇ ਮਗਰ ਕੱਟਾ ਹੈ।
ਕਟਾ ਜੋ ਇਹਦੇ ਮਗਰ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਝੋਟੀ?
ਇਹ ਵੀ ਤ- ਤੀਜੇ ਚੌਥੇ ਦਿਨ ਦੀ ਸੂਈ ਜੋ।
ਅੱਛਾ ਜੀ, ਆਹ ਦੇਖ ਸਕਦੇ, ਇਹ ਤੇ ਬਿਲਕੁਲ ਹੀ ਛੋਟਾ ਸਿੰਗ ਹੈ ਨਾ, ਮਾਸਾ ਵੀ ਨਹੀਂ ਜਗ੍ਹਾ ਹੈਗੀ ਵਿੱਚ।
ਹਾਂਜੀ,
ਤੇ ਬਾਕੀ ਇਹਦੇ ਵੀ ਚਲੋ ਸਿੰਗ ਚੰਗੇ ਆ, ਮੂੰਹ ਮੱਥੇ ਲੱਗਦੀਆਂ ਸੋਹਣੀਆਂ ਝੋਟੀਆਂ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ ਆ। ਇਹਦੇ ਕੋਲ ਕਿੰਨਾ ਤਿਆਰ ਜੇ ਮੌਕੇ ਤੇ?
ਇਹਦੇ ਕੋਲ ਐ ਦਸ ਕਿਲੋ ਬੋਲਾ ਜੋ।
ਦਸ ਲੀਟਰ ਬੋਲਾ ਹੋਇਆ।
ਹਾਂਜੀ,
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦੁੱਧ ਪੰਦਰਾਂ ਕਿਲੋ ਕਰੂਗੀ ਝੋਟੀ ਪਹਿਲਾ।
ਸੂਆ ਕਿੰਨਾ ਇਹਦਾ? ਅੱਛਾ, ਇਹਦਾ ਪਹਿਲਾ ਸੂਆ ਆ।
ਹਾਂਜੀ,
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਹੈ ਇਹ ਵੀ। ਝੋਟੀਆਂ ਸਾਰੀਆਂ ਹੀ ਜਵਾਨ ਆ, ਰਾਜੀ ਆ ਝੋਟੀਆਂ ਪੂਰੀਆਂ। ਬਾਕੀ ਇਹ ਨਾਲੇ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਖੜੇ, ਨਾਲੇ ਕੱਦ ਕਾਠ ਦਾ ਪ੍ਰੋਪਰ ਪਤਾ ਲੱਗ ਜਾਂਦਾ।
ਇਹ ਵੀ ਫਿਕਸ ਜੀ ਹਵਾਨੇ ਦੀ ਆ। ਆਹ ਦੇਖ ਸਕਦੇ ਹਵਾਨਾ ਇਹਦਾ, ਪਿੱਠ ਪੁੜਾ ਵੀ ਦੇਖ ਸਕਦੇ। ਤੇ ਉਸ ਤਰ੍ਹਾਂ ਇਹ ਆ ਥਣ ਥੁਣ ਓਕੇ ਪੂਰੇ ਸਾਰੀਆਂ ਦੇ।
ਹਾਂਜੀ, ਜਵਾਬ ਬਹੁਤ ਪੋਲਾ।
ਤੇ ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੋ ਮਰਜ਼ੀ ਕਰੀਏ, ਇਹ ਵੀ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਦੀ।
ਅੱਛਾ, ਇੱਕ ਲੱਖ ਤੀਹ ਹਜ਼ਾਰ ਦੀ ਇਹ ਵੀ ਦੇ ਦੇਣੀ ਹੈ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਝੋਟੀ ਹੋਰ ਆ ਗਈ ਆ, ਇਹ ਵੀ ਸੂਈ ਸਵਾਈ ਆ। ਤੇ ਇਹਦੇ ਮਗਰ ਕੀ ਜੀ?
ਇਹਦੇ ਮਗਰ ਕਟਾ ਜੋ।
ਇਹਦੇ ਮਗਰ ਕੱਟਾ ਹੈ।
ਹਾਂਜੀ, ਇਹ ਵੀ ਅੱਠਾਂ ਕੁ ਦਿਨਾਂ ਦੀ ਸੂਈ ਜੋ,
ਇਹ ਕਿੰਨੇ ਚਿਰ ਦੀ ਸੂਈ ਆ? ਠੀਕ ਆ,
ਤਿਆਰ, ਪੰਦਰਾਂ ਕਿਲੋ ਦੁੱਧ ਇਹਦੇ ਥੱਲੇ।
ਤਿਆਰ ਬਿਲਕੁਲ।
ਹਾਂਜੀ, ਇਹ ਵੀ ਕਰੂਗੀ ਜੀ ਸੋਲਾਂ ਸਤਾਰਾਂ ਕਿਲੋ ਕਰੂਗੀ।
ਤੇ ਇਹ ਕਿੰਨਾ ਕਰੀ ਜਾਊਗੀ?
ਝੋਟੀ ਵੇਖੋ ਬਹੁਤ ਵੱਡੀ ਆ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਪਿੱਠ ਪੁੜੇ ਤੇ ਇਹ ਵੀ ਦੇਖ ਸਕਦੇ ਆ, ਚੰਗੀ ਰਾਜੀ ਆ ਜਿਹੜੀ, ਸਾਂਭੀ ਸੁੰਭੀ ਚੰਗੀ ਆ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੁੰਦਾ। ਥੋੜਾ ਬੱਚਿਆਂ ਦਾ ਵੱਧ ਕਰਦੀਆਂ ਵਾ ਇਹ, ਥੋੜੀ ਨਿੱਗਰ ਹੋਣੇ ਦੀ ਉਸ ਤਰ੍ਹਾਂ। ਆਹ ਦੇਖ ਸਕਦੇ। ਤੇ ਬਾਕੀ ਪਿੱਠ ਪੁੜੇ ਤੋਂ ਇਹ ਵੀ ਦੇਖ ਸਕਦੇ ਜੇ ਇੱਕ ਵਾਰੀ, ਚੰਗੀ ਰਾਜੀ ਝੋਟੀ ਆ ਇਹ ਵੀ। ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ, ਮੁੱਲ ਕਰਨ ਨੂੰ ਭਾਵੇਂ ਡੇਢ ਕਰੀਏ, ਜਿੰਨਾ ਮਰਜ਼ੀ, ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਵੀ ਦੇ ਦਾਂਗੇ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਵੀ ਦੇ ਦੇਣੀ।
ਹਾਂ
ਬਾਕੀ ਮਾਨ ਤਾਨ ਸਾਰੀਆਂ ਚੋਂ ਹੀ ਹੋ ਜਾਣਾ ਵਾ ਹਨਾ।
ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਜੀ। ਬਾਕੀ ਸਾਰੀਆਂ ਸੂਈਆਂ ਝੋਟੀਆਂ ਵਾ। ਆਪਣੀ ਦੁੱਧ ਦੀ ਚਵਾਈ ਇੱਥੇ ਆ ਕੇ ਚਵਾਈ ਕਰਕੇ ਖੜੋ, ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ। ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ।